ਲੁਧਿਆਣਾ ਦੇ ਗੁਰਾਇਆ 'ਚ ਸਰਕਾਰੀ ਬੱਸ 'ਚ ਬੈਠੇ ਇੱਕ ਪਤੀ ਪਤਨੀ ਦਾ ਕੰਡਕਟਰ ਨਾਲ ਉਸ ਸਮੇਂ ਰੌਲਾ ਪੈ ਗਿਆ, ਜਦੋਂ ਮਹਿਲਾ ਨੇ ਟਿਕਟ ਕਟਾਉਣ ਲਈ ਆਪਣਾ ਆਧਾਰ ਕਾਰਡ ਕੰਡਕਟਰ ਨੂੰ ਦਿੱਤਾ। ਦਰਅਸਲ ਇਹ ਜੋੜਾ ਜਲੰਧਰ ਤੋਂ ਲੁਧਿਆਣਾ ਲਈ ਸਰਕਾਰੀ ਬੱਸ 'ਚ ਬੈਠਾ ਸੀ ਤੇ ਟਿਕਟ ਕੱਟਣ ਵੇਲੇ ਕੰਡਕਟਰ ਨੇ ਕੁਝ ਅਜਿਹੇ ਸਵਾਲ ਮਹਿਲਾ ਨੂੰ ਕੀਤੇ ਕਿ ਮਾਮਲਾ ਹੰਗਾਮੇ ਦਾ ਰੂਪ ਧਾਰਨ ਕਰ ਗਿਆ। ਪਤੀ ਪਤਨੀ ਮੁਤਾਬਿਕ ਕੰਡਕਟਰ ਨੇ ਮਹਿਲਾ ਤੋਂ ਉਸ ਦੇ ਸਹੁਰੇ ਘਰ ਦਾ ਆਧਾਰ ਕਾਰਡ ਮੰਗਿਆ। ਕੰਡਕਟਰ ਦਾ ਕਹਿਣਾ ਸੀ ਕਿ ਉਹ ਪਤੀ ਪਤਨੀ ਨਹੀਂ, ਬਲਕਿ ਭੈਣ ਭਰਾ ਹਨ। ਬਸ ਫੇਰ ਕੀ ਸੀ, ਦੇਖਦੇ ਹੀ ਦੇਖਦੇ ਰੌਲਾ ਵੱਧ ਗਿਆ। ਮਹਿਲਾ ਦੇ ਪਤੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਮੌਕੇ ਤੇ ਬੁਲਾਇਆ, ਜਿਸ ਤੋਂ ਬਾਅਦ ਕੰਡਕਟਰ ਨੂੰ ਮਾਫੀ ਮੰਗ ਕੇ ਖਹਿੜਾ ਛੁਡਾਉਣਾ ਪਿਆ।
ਉਹਨੂੰ ਪੁੱਛਣ ਲੱਗੇ ਵੀ ਤੇਰੇ ਸਹੁਰਿਆਂ ਦਾ ਅਧਾਰ ਕਾਰਡ ਕਿੱਥੇ ਆ ਨਾ। ਉਹ ਕਹਿੰਦਾ ਵੀ ਤੂੰ ਆਪਣੇ ਸਹੁਰੇ ਦਾ ਅਧਾਰ ਕਾਰਡ ਲੈ, ਫੇਰ ਤੇਰੀ ਟਿਕਟ ਕੱਟਣੀ ਆ। ਇੱਥੋਂ ਰੌਲਾ ਪੈ ਗਿਆ, ਕਹਿੰਦਾ ਵੀ ਹਾਂ ਵੀ ਤੁਸੀਂ ਸਾਨੂੰ ਇੱਕ ਗੱਲ ਦੇ ਬਾਰੇ ਬੋਲਣ ਲੱਗ ਪਿਆ। ਕਹਿੰਦਾ ਤੁਸੀਂ ਇੱਕ ਭੈਣ ਭਰਾ ਨਾਲ ਵਿਆਹ ਕਰਾਇਆ।
ਕੌਣ ਕਹਿੰਦਾ, ਕੌਣ ਸੀ ਇਹ?
ਕੰਡਕਟਰ ਕਹਿਣ ਲੱਗਾ ਜੀ। ਉਹਨੂੰ ਇੱਕ ਮਾਫੀ ਮੰਗਾ ਕੇ ਫਿਰ ਉਹਨੂੰ ਜਾਣ ਦਿੱਤਾ।
ਨਹੀਂ, ਇਹ ਕਿਤੇ ਰੂਲ ਹੈਗਾ? ਤੁਸੀਂ ਪੁੱਛਿਆ ਕਿ ਕਿਤੇ ਲਿਖਿਆ ਕਿ
ਰੂਲ ਹੈਗਾ ਤਾਂ ਮੈਨੂੰ ਦੱਸ ਦਿਓ ਵੀ ਕਿਤੇ ਲਿਖਿਆ ਵੀ ਹਾਂ ਵੀ ਸਹੁਰਿਆਂ ਦਾ ਅਧਾਰ ਕਾਰਡ ਚਾਹੀਦਾ, ਫੇਰ ਆਪਾਂ ਟਿਕਟ ਕੱਟ ਕੇ ਦੇਣੀ ਆ।
ਹਾਂ, ਫਿਰ ਹੁਣ ਉਹਨੇ ਮਾਫੀ ਮੰਗ ਕੇ ਇੱਥੋਂ ਗਏ?
ਮਾਫੀ ਮੰਗ ਕੇ ਫੇਰ ਜਾਣ ਦਿੱਤਾ ਭਾਈ, ਇੱਧਰ ਰਸ਼ ਪੈ ਗਿਆ ਸੀ, ਮਾਫੀ ਮੰਗਾ ਕੇ ਫੇਰ ਜਾਣ ਦਿੱਤਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਵੀ ਕਿਤੇ ਕਿਸੇ ਰੂਲ ਤੇ ਲਿਖਿਆ ਵੀ ਹਾਂ ਵੀ ਸਹੁਰਿਆਂ ਦਾ ਵੀ ਅਧਾਰ ਕਾਰਡ ਚਾਹੀਦਾ ਨਾ। ਯਾਰ ਵਿਆਹ ਹੋ ਗਿਆ, ਕੋਈ ਮਤਲਬ ਹੀ ਹੈ ਨਹੀਂ ਕਿਸੇ ਨੂੰ ਪੁੱਛਣ ਦਾ ਵੀ ਹਾਂ ਵੀ ਤੁਸੀਂ ਟਿਕਟ ਕੱਟ ਕੇ ਦਿਓ।
ਜਿਹਨੇ ਮਿਸਬਿਹੇਵ ਕੀਤਾ ਕੰਡਕਟਰ ਨੇ, ਇਹਦੇ ਖਿਲਾਫ ਕਾਰਵਾਈ?
ਮੈਂ ਕਾਰਵਾਈ ਕੀਤੀ ਜਾਵੇ ਉਹ ਤੇ।